ਅਜੇ ਤੇ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਕਾਫੀ ਦਿਨ ਲੱਗਣਗੇ ਸਥਿਤੀ ਨੂੰ ਬਿਲਕੁਲ ਬਿਹਤਰ ਹੁੰਦਿਆਂ ਜਾਂ ਬਰਾਬਰ ਹੁੰਦਿਆਂ। ਤੇ ਤੁਸੀਂ ਸਾਨੂੰ ਡਿਟੇਲਸ ਦਿੰਦੇ ਰਹੋ। ਸਾਡਾ ਨੰਬਰ ਹੈ 9810139792। ਕਈ ਵਾਰ
Punjabi Singer Jasbir Jassi ਵੀ ਪੰਜਾਬ ਦੇ ਨਾਲ ਖੜਨ ਦੀ ਸਭ ਨੂੰ ਅਪੀਲ ਕਰ ਰਹੇ ਨੇ। ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬੁਰਾ ਹਾਲ ਹੈ ਤੇ ਉਸ ਤੋਂ ਬਾਅਦ Jasbir Jassi ਨੇ ਇੱਕ ਵੀਡੀਓ ਪਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ।
ਸਤਿ ਸ੍ਰੀ ਅਕਾਲ ਜੀ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਹਰ ਪਾਸੇ ਪਾਣੀ ਪਾਣੀ ਹੈ, ਵੱਡੀ ਆਫਤ ਹੈ, ਪਰ ਪੰਜਾਬ ਹਮੇਸ਼ਾ ਦੁਨੀਆ ਦੇ ਨਾਲ ਖੜਿਆ ਤੇ ਜੇ ਅੱਜ ਪੰਜਾਬ ਨੂੰ ਲੋੜ ਹੈ ਤੇ ਦੁਨੀਆ ਵੀ ਪੰਜਾਬ ਦੇ ਨਾਲ ਖੜੀ ਹੋਈ ਹੈ। ਸਾਡੇ ਸਾਰੇ ਦੋਸਤ ਮਿੱਤਰ, ਸਾਡੀਆਂ ਸਾਰੀਆਂ ਟੀਮਸ ਜਿਹੜੀਆਂ ਤਿਆਰ ਬਰ ਤਿਆਰ ਨੇ। ਤੁਸੀਂ ਬਸ ਸਿਰਫ ਇੰਨੀਆਂ ਡਿਟੇਲਸ ਦੇਣੀਆਂ ਨੇ ਕਿ ਕਿੱਧਰ ਕਿੱਧਰ ਕੀ ਕੀ ਚਾਹੀਦਾ, ਕਿਉਂਕਿ ਅਜੇ ਉੜਦਾ ਉੜਦਾ ਪਤਾ ਚੱਲ ਰਿਹਾ ਕਿ ਕਿਤੇ ਪਾਣੀ ਦੀ ਜ਼ਰੂਰਤ ਹੈ, ਚਲੋ ਅਸੀਂ ਉਹ ਵੀ ਇੰਤਜ਼ਾਮ ਕਰਵਾ ਰਹੇ ਹਾਂ। ਕਿਤੇ ਹੁਣ ਸੁਖਵਿੰਦਰ ਭਾਜੀ ਉਹਨਾਂ ਨੇ ਦੱਸਿਆ ਸੀ ਕਿ ਚਾਰੇ ਦੀ ਬੜੀ ਜ਼ਰੂਰਤ ਹੈ, ਕਿਉਂਕਿ ਪਸ਼ੂਆਂ ਦੀ ਵਾਸਤੇ ਖਾਣ ਨੂੰ ਕੁਝ ਨਹੀਂ ਹੈਗਾ, ਤੇ ਉਧਰ ਅਸੀਂ ਚਾਰੇ ਦਾ ਇੰਤਜ਼ਾਮ ਕਰਾ ਰਹੇ ਹਾਂ। ਅਜੇ ਤੇ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਕਾਫੀ ਦਿਨ ਲੱਗਣਗੇ ਸਥਿਤੀ ਨੂੰ ਬਿਲਕੁਲ ਬਿਹਤਰ ਹੁੰਦਿਆਂ ਜਾਂ ਬਰਾਬਰ ਹੁੰਦਿਆਂ। ਤੇ ਤੁਸੀਂ ਸਾਨੂੰ ਡਿਟੇਲਸ ਦਿੰਦੇ ਰਹੋ। ਸਾਡਾ ਨੰਬਰ ਹੈ 9810139792। ਕਈ ਵਾਰ ਫੋਨ ਨਹੀਂ ਚੁੱਕਿਆ ਜਾਂਦਾ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣੇ ਇਲਾਕੇ ਦਾ, ਆਪਣੇ ਏਰੀਏ ਦਾ ਪਤਾ ਦੱਸ ਸਕਦੇ ਹੋ, ਕੀ ਕੀ ਚਾਹੀਦਾ, ਕੀ ਕੀ ਕਿੱਥੇ ਕਿੱਥੇ ਪਹੁੰਚਾਉਣਾ, ਤੇ ਅਸੀਂ ਉਸੇ ਟਾਈਮ ਫੋਨ ਕਰਕੇ ਜਾਂ ਸਾਡੇ ਜਿਹੜੇ ਲੋਕ ਨੇ, ਜਿਹੜੀਆਂ ਟੀਮਾਂ ਸਾਡੀਆਂ ਘੁੰਮ ਰਹੀਆਂ ਨੇ, ਉਹ ਉੱਥੇ ਇੰਤਜ਼ਾਮ ਕਰਾਉਣਗੇ। ਜਿਵੇਂ ਮੈਂ ਸੁਖਵਿੰਦਰ ਭਾਜੀ ਬਾਰੇ ਦੱਸਿਆ, ਜਿਵੇਂ ਰਾਜ ਕੁੰਦਰਾ ਭਾਜੀ ਹੁਣਾਂ ਦਾ ਹੁਣੇ ਫੋਨ ਆਇਆ ਕਿ ਦੱਸੋ ਕਿੱਥੇ ਕੀ ਪਹੁੰਚਾਉਣਾ ਹੈ। ਔਰ ਮੇਰੀ ਪਿੰਡ ਸਾਡੇ ਜਿੰਨੇ ਵੀ ਲੋਕ ਨੇ ਉਹਨਾਂ ਨਾਲ ਗੱਲ ਹੋਈ, ਕਿਉਂਕਿ ਸਾਡੇ ਪਿੰਡਾਂ ਵੱਲ ਵੀ ਬਹੁਤ ਜ਼ਿਆਦਾ ਹੜ੍ਹ ਦੀ ਮਾਰ ਜਿਹੜੀ ਹੈ, ਬਹੁਤ ਵੱਡੀ ਮਾਰ ਹੋਈ ਹੈ ਉੱਥੇ, ਤੇ ਉੱਥੇ ਵੀ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ, ਰਾਸ਼ਨ ਔਰ ਚੀਜ਼ਾਂ। ਤੁਸੀਂ ਦੱਸੋਗੇ ਫਿਰ ਅਸੀਂ ਉੱਥੇ ਉੱਥੇ ਚੀਜ਼ਾਂ ਜਿਹੜੀਆਂ ਪਹੁੰਚਾਉਂਦੇ ਰਵਾਂਗੇ। ਜਿੱਥੇ ਜਿੱਥੇ ਵੀ ਮੇਰੀ ਪੋਸਟ ਪਹੁੰਚਦੀ ਜਾ ਰਹੀ ਹੈ, ਪਲੀਜ਼ ਸਾਨੂੰ ਜ਼ਰੂਰ ਦੱਸੋ। 9810139792 WhatsApp ਦੇ ਉੱਪਰ ਤੁਸੀਂ ਮੈਸੇਜ ਵੀ ਭੇਜ ਸਕਦੇ ਹੋ। Thank you so much. ਸਤਿ ਸ਼੍ਰੀ ਅਕਾਲ। ਅਜੇ ਤੇ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਕਾਫੀ ਦਿਨ ਲੱਗਣਗੇ ਸਥਿਤੀ ਨੂੰ ਬਿਲਕੁਲ ਬਿਹਤਰ ਹੁੰਦਿਆਂ ਜਾਂ ਬਰਾਬਰ ਹੁੰਦਿਆਂ। ਤੇ ਤੁਸੀਂ ਸਾਨੂੰ ਡਿਟੇਲਸ ਦਿੰਦੇ ਰਹੋ। ਸਾਡਾ ਨੰਬਰ ਹੈ 9810139792। ਕਈ ਵਾਰ
Punjabi Singer Jasbir Jassi ਵੀ ਪੰਜਾਬ ਦੇ ਨਾਲ ਖੜ੍ਹਨ ਦੀ ਸਭ ਨੂੰ ਅਪੀਲ ਕਰ ਰਹੇ ਨੇ। ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬੁਰਾ ਹਾਲ ਹੈ ਤੇ ਉਸ ਤੋਂ ਬਾਅਦ Jasbir Jassi ਨੇ ਇੱਕ ਵੀਡੀਓ ਪਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ।
ਸਤਿ ਸ੍ਰੀ ਅਕਾਲ ਜੀ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਹਰ ਪਾਸੇ ਪਾਣੀ ਪਾਣੀ ਹੈ, ਵੱਡੀ ਆਫਤ ਹੈ, ਪਰ ਪੰਜਾਬ ਹਮੇਸ਼ਾ ਦੁਨੀਆ ਦੇ ਨਾਲ ਖੜਿਆ ਤੇ ਜੇ ਅੱਜ ਪੰਜਾਬ ਨੂੰ ਲੋੜ ਹੈ ਤੇ ਦੁਨੀਆ ਵੀ ਪੰਜਾਬ ਦੇ ਨਾਲ ਖੜੀ ਹੋਈ ਹੈ। ਸਾਡੇ ਸਾਰੇ ਦੋਸਤ, ਮਿੱਤਰ, ਸਾਡੀਆਂ ਸਾਰੀਆਂ ਟੀਮਸ ਜਿਹੜੀਆਂ ਤਿਆਰ ਬਰ ਤਿਆਰ ਨੇ। ਤੁਸੀਂ ਬਸ ਸਿਰਫ ਇੰਨੀਆਂ ਡਿਟੇਲਸ ਦੇਣੀਆਂ ਨੇ ਕਿ ਕਿੱਧਰ ਕਿੱਧਰ ਕੀ ਕੀ ਚਾਹੀਦਾ, ਕਿਉਂਕਿ ਅਜੇ ਉੜਦਾ ਉੜਦਾ ਪਤਾ ਚੱਲ ਰਿਹਾ ਕਿ ਕਿਤੇ ਪਾਣੀ ਦੀ ਜ਼ਰੂਰਤ ਹੈ, ਚਲੋ ਅਸੀਂ ਉਹ ਵੀ ਇੰਤਜ਼ਾਮ ਕਰਵਾ ਰਹੇ ਹਾਂ। ਕਿਤੇ ਹੁਣ ਸੁਖਵਿੰਦਰ ਭਾਜੀ ਉਹਨਾਂ ਨੇ ਦੱਸਿਆ ਸੀ ਕਿ ਚਾਰੇ ਦੀ ਬੜੀ ਜ਼ਰੂਰਤ ਹੈ, ਕਿਉਂਕਿ ਪਸ਼ੂਆਂ ਦੀ ਵਾਸਤੇ ਖਾਣ ਨੂੰ ਕੁਝ ਨਹੀਂ ਹੈਗਾ, ਤੇ ਉਧਰ ਅਸੀਂ ਚਾਰੇ ਦਾ ਇੰਤਜ਼ਾਮ ਕਰਾ ਰਹੇ ਹਾਂ। ਅਜੇ ਤੇ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਕਾਫੀ ਦਿਨ ਲੱਗਣਗੇ ਸਥਿਤੀ ਨੂੰ ਬਿਲਕੁਲ ਬਿਹਤਰ ਹੁੰਦਿਆਂ ਜਾਂ ਬਰਾਬਰ ਹੁੰਦਿਆਂ। ਤੇ ਤੁਸੀਂ ਸਾਨੂੰ ਡਿਟੇਲਸ ਦਿੰਦੇ ਰਹੋ। ਸਾਡਾ ਨੰਬਰ ਹੈ 9810139792। ਕਈ ਵਾਰ ਫੋਨ ਨਹੀਂ ਚੁੱਕਿਆ ਜਾਂਦਾ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣੇ ਇਲਾਕੇ ਦਾ, ਆਪਣੇ ਏਰੀਏ ਦਾ ਪਤਾ ਦੱਸ ਸਕਦੇ ਹੋ, ਕੀ ਕੀ ਚਾਹੀਦਾ, ਕੀ ਕੀ ਕਿੱਥੇ ਕਿੱਥੇ ਪਹੁੰਚਾਉਣਾ, ਤੇ ਅਸੀਂ ਉਸੇ ਟਾਈਮ ਫੋਨ ਕਰਕੇ ਜਾਂ ਸਾਡੇ ਜਿਹੜੇ ਲੋਕ ਨੇ, ਜਿਹੜੀਆਂ ਟੀਮਾਂ ਸਾਡੀਆਂ ਘੁੰਮ ਰਹੀਆਂ ਨੇ, ਉਹ ਉੱਥੇ ਇੰਤਜ਼ਾਮ ਕਰਾਉਣਗੇ। ਜਿਵੇਂ ਮੈਂ ਸੁਖਵਿੰਦਰ ਭਾਜੀ ਬਾਰੇ ਦੱਸਿਆ, ਜਿਵੇਂ ਰਾਜ ਕੁੰਦਰਾ ਭਾਜੀ ਹੁਣਾਂ ਦਾ ਹੁਣੇ ਫੋਨ ਆਇਆ ਕਿ ਦੱਸੋ ਕਿੱਥੇ ਕੀ ਪਹੁੰਚਾਉਣਾ ਹੈ। ਔਰ ਮੇਰੀ ਪਿੰਡ ਸਾਡੇ ਜਿੰਨੇ ਵੀ ਲੋਕ ਨੇ ਉਹਨਾਂ ਨਾਲ ਗੱਲ ਹੋਈ, ਕਿਉਂਕਿ ਸਾਡੇ ਪਿੰਡਾਂ ਵੱਲ ਵੀ ਬਹੁਤ ਜ਼ਿਆਦਾ ਹੜ੍ਹ ਦੀ ਮਾਰ ਜਿਹੜੀ ਹੈ, ਬਹੁਤ ਵੱਡੀ ਮਾਰ ਹੋਈ ਹੈ ਉੱਥੇ, ਤੇ ਉੱਥੇ ਵੀ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ, ਰਾਸ਼ਨ ਔਰ ਚੀਜ਼ਾਂ। ਤੁਸੀਂ ਦੱਸੋਗੇ ਫਿਰ ਅਸੀਂ ਉੱਥੇ ਉੱਥੇ ਚੀਜ਼ਾਂ ਜਿਹੜੀਆਂ ਪਹੁੰਚਾਉਂਦੇ ਰਵਾਂਗੇ। ਜਿੱਥੇ ਜਿੱਥੇ ਵੀ ਮੇਰੀ ਪੋਸਟ ਪਹੁੰਚਦੀ ਜਾ ਰਹੀ ਹੈ, ਪਲੀਜ਼ ਸਾਨੂੰ ਜ਼ਰੂਰ ਦੱਸੋ। 9810139792, WhatsApp ਦੇ ਉੱਪਰ ਤੁਸੀਂ ਮੈਸੇਜ ਵੀ ਭੇਜ ਸਕਦੇ ਹੋ। Thank you so much. ਸਤਿ ਸ਼੍ਰੀ ਅਕਾਲ।